ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab. ਇਸ ਵੇਲੇ ਦੀ ਵੱਡੀ ਖਬਰ Giani Harpreet Singh ਹੋਰਾਂ ਦੇ ਨਾਲ ਜੁੜੀ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ Giani Harpreet Singh ਹੋਰਾਂ ਨੂੰ ਮਿਲਣ ਦੇ ਲਈ ਬਠਿੰਡਾ ਦੇ ਵਿੱਚ dera beas ਦੇ ਮੁਖੀ ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ, ਉਹ ਪਹੁੰਚੇ ਨੇ। ਉਹਨਾਂ ਦੇ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਉਹ ਆਪਣੇ ਪ੍ਰਾਈਵੇਟ ਜੈਟ ਦੇ ਰਾਹੀਂ ਬਠਿੰਡਾ ਦੀ ਧਰਤੀ ਦੇ ਉੱਤੇ ਉਤਰੇ ਨੇ। ਹੁਣ ਉਹਨਾਂ ਦੀ ਨਾਲ ਮੁਲਾਕਾਤ ਹੈ ਜਿਹੜੀ Giani Harpreet Singh ਹੋਰਾਂ ਦੇ ਗ੍ਰਹਿ ਵਿਖੇ ਕੀਤੀ ਜਾ ਰਹੀ ਹੈ। ਪਰ ਹੁਣ ਇੱਥੇ ਸਵਾਲ ਵੱਡਾ ਇਹ ਉੱਠਦਾ ਹੈ ਕਿ ਆਖਰਕਾਰ ਅਚਾਨਕ ਜਿਹੜੀ ਮੁਲਾਕਾਤ ਕੀਤੀ ਜਾ ਰਹੀ ਹੈ, ਇਹਦੇ ਪਿੱਛੇ ਇਹਦੇ ਮਾਇਨੇ ਕੀ ਨੇ? ਕਿ ਸਿਆਸੀ ਦੇ ਤੌਰ ਦੇ ਉੱਤੇ ਦੇਖੀਏ ਜਾਂ ਫਿਰ ਰਾਜਨੀਤਿਕ ਤੌਰ ਦੇ ਉੱਤੇ ਦੇਖੀਏ, ਅਸਲ ਦੇ ਵਿੱਚ ਇਸਦੇ ਮਾਇਨੇ ਕੀ ਨੇ, ਇਹਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ। ਤੁਹਾਨੂੰ ਦਿਖਾ ਦਿੰਦੇ ਹਾਂ, ਤੁਸੀਂ ਤਸਵੀਰਾਂ ਵੇਖ ਰਹੇ ਹੋ ਸਕਰੀਨ ਦੇ ਉੱਤੇ ਕਿ ਜਿਹੜੇ dera beas ਮੁਖੀ ਨੇ ਉਹ ਬਠਿੰਡਾ ਵੀ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ Giani Harpreet Singh ਹੋਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਆਪਣੇ ਪ੍ਰਾਈਵੇਟ ਜੈਟ ਦੇ ਰਾਹੀਂ ਉਹ ਬਠਿੰਡਾ ਪਹੁੰਚੇ ਨੇ। Giani Harpreet Singh ਹੋਰਾਂ ਦੇ ਗ੍ਰਹਿ ਵਿਖੇ ਇਹਨਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਹੁਣ ਜਿੱਥੇ ਦੇਖਿਆ ਜਾ ਰਿਹਾ ਕਿ dera mukhi Gurvinder Dhillon ਕਿਹਦੇ ਕਹਿਣ ਤੇ Giani Harpreet Singh ਨੂੰ ਮਿਲਣ ਦੇ ਲਈ ਆਏ ਨੇ, ਇਹ ਵੱਡਾ ਸਵਾਲ ਹੈ ਕਿ ਮੀਟਿੰਗ ਰਾਜਨੀਤੀ ਤੌਰ ਤੇ ਕੀਤੀ ਜਾ ਰਹੀ ਹੈ ਜਾਂ ਫਿਰ ਸਿਆਸੀ ਤੌਰ ਦੇ ਉੱਤੇ ਕੀਤੀ ਜਾ ਰਹੀ ਹੈ। ਅਜਿਹੀ ਕੀ ਗੱਲ ਹੋਊਗੀ ਜੋ dera mukhi ਨੂੰ ਖੁਦ ਚੱਲ ਕੇ Giani Harpreet Singh ਹੋਰਾਂ ਦੇ ਗ੍ਰਹਿ ਦੇ ਉੱਤੇ ਆਉਣਾ ਪਿਆ ਹੈ? ਅਸਲ ਦੇ ਵਿੱਚ ਇਸ ਦੇ ਮਾਇਨੇ ਕੀ ਨੇ, ਇਹਦੇ ਉੱਤੇ ਵੀ ਗੱਲਬਾਤ ਕਰਾਂਗੇ। ਅਜਿਹਾ ਕੀ ਦਬਾਅ ਬਣਾਇਆ ਕਿ ਮੁਖੀ ਜਥੇਦਾਰ ਦੇ ਘਰ ਪਹੁੰਚ ਕੇ ਆਪਣੇ ਜਿਹੜੇ ਉਹਨਾਂ ਨਾਲ ਮੁਲਾਕਾਤ ਕਰਨ ਦੇ ਲਈ ਆਏ ਨੇ? ਇਹਦੇ ਪਿੱਛੇ ਅਸਲ ਦੇ ਵਿੱਚ ਦਬਾਅ ਕੀ ਬਣਾਇਆ ਜਾ ਰਿਹਾ ਹੈ? ਕਿ ਦਬਾਅ ਬਣਾਇਆ ਜਾ ਰਿਹਾ ਜਾਂ ਫਿਰ ਕੋਈ ਹੋਰ ਗੱਲਬਾਤ ਹੈ? ਇਹਦੇ ਨਾਲ ਸੰਬੰਧਿਤ ਗੱਲਬਾਤ ਕਰਾਂਗੇ। ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਗੁਰਵਿੰਦਰ ਢਿੱਲੋਂ dera beas ਮੁਖੀ ਦੇ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਜਥੇਦਾਰ Giani Harpreet Singh ਹੋਰਾਂ ਦੇ ਨਾਲ। ਹੁਣ ਇਸ ਨੂੰ ਦੇਖਿਆ ਇਹ ਜਾ ਰਿਹਾ ਕਿ ਇੱਕ ਪਾਸੇ ਤਾਂ ਸ਼ਹੀਦੀ ਜਿਹੜਾ ਪੰਦਰਵਾੜਾ ਦੇ ਦਿਨ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੇ ਜਿਹੜੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਦੂਰੋਂ ਦੁਰਾਡੇ ਤੋਂ ਜਿੱਥੇ ਇੱਕ ਪਾਸੇ ਸੰਗਤਾਂ ਉੱਥੇ ਪਹੁੰਚ ਰਹੀਆਂ ਨੇ, ਪਰ ਦੂਜੇ ਪਾਸੇ ਜਿਸ ਤਰ੍ਹਾਂ Giani Harpreet Singh ਹੋਰਾਂ ਨੂੰ ਅਚਾਨਕ ਮਿਲਣ ਦੇ ਲਈ ਪਹੁੰਚੇ ਨੇ dera beas ਮੁਖੀ, ਇਹਦੇ ਪਿੱਛੇ ਅਸਲ ਦੇ ਵਿੱਚ ਕਾਰਨ ਕੀ ਨੇ? ਕਿਉਂਕਿ dera mukhi beas ਦੀ ਜੇਕਰ ਦੇਖੀ ਜਾਏ ਤਾਂ ਕੇਂਦਰ ਦੇ ਨਾਲ ਵੀ ਬੜੀ ਗੂੜ੍ਹੀ ਸਾਂਝ ਹੈ। ਪਿਛਲੇ ਦਿਨਾਂ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਵੀ dera beas ਆਉਂਦੇ ਨੇ, ਹੋਰ ਬੀਜੇਪੀ ਲੀਡਰ ਵੀ ਆਉਂਦੇ ਨੇ ਤੇ ਇਹਨਾਂ ਦੇ ਵੱਲੋਂ ਵੀ ਬੀਜੇਪੀ ਨਾਲ ਮੁਲਾਕਾਤ ਕੀਤੀ ਜਾਂਦੀ ਹੈ। ਤੇ ਜੇਕਰ ਦੂਜੇ ਪਾਸੇ ਗੱਲ ਕਰੀਏ ਤਾਂ ਜਿਵੇਂ Giani Harpreet Singh ਹੋਰਾਂ ਦੇ ਵੱਲੋਂ ਵੀ ਗੱਲ ਇਹ ਕਹੀ ਗਈ ਸੀ ਕਿ ਸਾਡੀ ਬੀਜੇਪੀ ਦੇ ਨਾਲ ਦਿੱਲੀ ਵਾਲਿਆਂ ਦੇ ਨਾਲ ਹੀ ਯਾਰੀ ਹੈ। ਜਿਸ ਤਰ੍ਹਾਂ ਇੱਕ ਵੀਡੀਓ ਵੀ ਵਾਇਰਲ ਹੁੰਦੀ ਹੈ ਵਿਰਸਾ ਸਿੰਘ ਵਲਟੋਹਾ ਹੋਰਾਂ ਦੇ ਵੱਲੋਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਪਾਈ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਇਹ ਮੁਲਾਕਾਤ ਕੀਤੀ ਜਾ ਰਹੀ ਹੈ, ਇਸ ਦੇ ਅਸਲ ਦੇ ਵਿੱਚ ਮਾਇਨੇ ਕੀ ਨੇ, ਕਾਰਨ ਕੀ ਨੇ? ਕੀ ਮੁਲਾਕਾਤ ਕਰਨ ਦੇ ਲਈ ਕਿਸੇ ਨੇ dera mukhi ਨੂੰ ਭੇਜਿਆ ਜਾਂ ਫਿਰ ਕੁਝ ਹੋਰ ਹੈ? ਕਿਉਂਕਿ ਇਸ ਵਕਤ ਚਰਚਾਵਾਂ ਨਵੀਂ ਛਿੜ ਪਈਆਂ ਨੇ ਕਿ ਜਿਸ ਤਰ੍ਹਾਂ Giani Harpreet Singh ਹੋਰਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਪੰਦਰਾਂ ਦਿਨਾਂ ਦੇ ਲਈ ਉਹਨਾਂ ਨੂੰ ਜੱਥੀ ਜਿਹੜਾ ਜਥੇਦਾਰੀ ਦੇ ਅਹੁਦੇ ਤੋਂ ਫਰਾਗ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਪਿਛਲੇ ਇੱਕ ਕੇਸ ਨੂੰ ਲੈ ਕੇ ਜਿੱਥੇ ਉਹਨਾਂ ਦੇ ਉੱਤੇ ਉਹ ਜਾਂਚ ਕਰਨ ਦੇ ਗੱਲ ਕਰਕੇ ਉਹਨਾਂ ਨੂੰ ਜਿਹੜੀ ਇੱਕ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕਿ ਉਹਨਾਂ ਦੀ ਜਿਹੜੀ ਸੇਵਾਵਾਂ ਨੇ ਪੰਦਰਾਂ ਦਿਨ ਲਈ ਵਾਪਸ ਲੈ ਲਈ ਲਈਆਂ ਗਈਆਂ ਨੇ। ਜਿਸ ਤੋਂ ਬਾਅਦ Giani Harpreet Singh ਹੋਰਾਂ ਦੇ ਵੱਲੋਂ ਵੀ ਆਪਣਾ ਬਿਆਨ ਦਿੱਤਾ ਜਾਂਦਾ ਹੈ ਮੀਡੀਆ ਦੇ ਮੂਹਰੇ ਸਾਹਮਣੇ ਆ ਕੇ, ਕਿਸੇ ਤਰ੍ਹਾਂ ਜਿਸ ਤਰ੍ਹਾਂ ਇੱਕ ਅਸਿੱਧੇ ਤੌਰ ਦੇ ਉੱਤੇ ਬਾਦਲ ਗਰੁੱਪ ਦੇ ਉੱਤੇ ਨਿਸ਼ਾਨੇ ਸਾਧੇ ਜਾਂਦੇ ਨੇ। ਪਰ ਫਿਲਹਾਲ ਜੋ ਸਥਿਤੀ ਬਣਦੀ ਹੈ, ਵਿਰਸਾ ਸਿੰਘ ਵਲਟੋਹਾ ਉਸ ਤੋਂ ਬਾਅਦ ਇੱਕ ਹੋਰ ਵੀਡੀਓ ਜਾਰੀ ਕਰਦੇ ਨੇ ਚਰਨਜੀਤ ਚੰਨੀ ਦੇ ਨਾਲ ਜੋ ਕੁਝ ਗੱਲਬਾਤ ਚੱਲਦੀ ਹੈ ਵੀ ਚੰਨੀ ਦੇ ਮੁੰਡੇ ਦੇ ਵਿਆਹ ਦੇ ਉੱਤੇ ਜਦੋਂ ਤੁਸੀਂ ਗਏ ਸੀ ਤਾਂ ਜੋ ਕੁਝ ਉੱਥੇ ਅਰਦਾਸ ਕੀਤੀ ਗਈ, ਉਸ ਨੂੰ ਲੈ ਕੇ ਇੱਕ ਬਾਈ ਸਕਿੰਟ ਦੀ ਵੀਡੀਓ ਵੱਖਰੀ ਆਉਂਦੀ ਹੈ। ਪਰ ਜਿਸ ਤਰ੍ਹਾਂ ਜਥੇਦਾਰ Giani Harpreet Singh ਹੋਰਾਂ ਨੂੰ ਚਾਰੇ ਪਾਸਿਓਂ ਘੇਰਿਆ ਜਾ ਰਿਹਾ ਤੇ ਹੁਣ ਉਸਦੇ ਵਿਚਕਾਰ ਜੇਕਰ ਦੇਖਿਆ ਜਾਵੇ ਤਾਂ ਹੁਣ dera mukhi ਉੱਥੇ ਪਹੁੰਚੇ ਨੇ, ਕਿਉਂਕਿ ਡੇਰਾਵਾਦ ਡੇਰਾਵਾਦ ਦਾ ਸਿੱਖ ਜੇਕਰ ਧਰਮ ਦੀ ਗੱਲ ਕਰੀਏ ਤਾਂ ਵੱਡਾ ਜਿਹੜਾ ਨੁਕਸਾਨ ਹੈ ਪੰਜਾਬ ਦੇ ਵਿੱਚ ਡੇਰਾਵਾਦ ਨੇ ਕੀਤਾ, ਜਿਸ ਦੀਆਂ ਗੱਲਾਂ, ਜਿਸ ਦੀਆਂ ਚਰਚਾਵਾਂ ਹਮੇਸ਼ਾ Giani Harpreet Singh ਹੋਰਾਂ ਦੇ ਵੱਲੋਂ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸੀ ਜਾਂ ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸੀ, ਉਦੋਂ ਉਹ ਕਰਦੇ ਰਹੇ ਨੇ। ਇਸ ਇਸ਼ੂ ਦੇ ਉੱਤੇ ਵੀ, ਮੁੱਦੇ ਦੇ ਉੱਤੇ ਵੀ ਬੇਬਾਕੀ ਦੇ ਨਾਲ ਬੋਲਦੇ ਰਹੇ ਨੇ ਕਿ ਪੰਜਾਬ ਦਾ ਜੋ ਘਾਣ ਡੇਰਾਵਾਦ ਨੇ ਕੀਤਾ, ਜਿਸ ਤਰ੍ਹਾਂ ਚੱਲ ਰਿਹਾ ਡੇਰਾਵਾਦ ਜੋ ਸਿੱਖੀ ਸਿਧਾਂਤਾਂ ਦੀ ਕਤਲ ਦੀ ਗੱਲ ਕਰਦਾ। ਪਰ ਅਚਾਨਕ ਦੇ ਵਿੱਚ ਜਿਹੜੀ ਇਹ ਮੁਲਾਕਾਤ ਹੈ, ਇਹ ਧਾਰਮਿਕ ਹੈ ਜਾਂ ਫਿਰ ਸਮਾਜਿਕ ਹੈ ਜਾਂ ਫਿਰ ਰਾਜਨੀਤਿਕ ਹੈ? ਜ਼ਿਆਦਾਤਰ ਜਿਹੜੇ ਲੋਕ ਨੇ, ਲੋਕਾਂ ਦੇ ਵਿੱਚ ਜਦ ਤੱਕ ਗੱਲ ਪਹੁੰਚ ਰਹੀ ਹੈ, ਉਹ ਗੱਲ ਇਹੀ ਕਹਿ ਰਹੇ ਨੇ ਕਿ ਜਿਹੜੀ ਇਹ ਮੁਲਾਕਾਤ ਹੈ ਇਹ ਰਾਜਨੀਤਿਕ ਹੋ ਸਕਦੀ ਹੈ, ਕਿਉਂਕਿ Giani Harpreet Singh ਹੋਰਾਂ ਦੇ ਵੱਲੋਂ ਵੀ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬਿਆਨਬਾਜ਼ੀ ਕੀਤੀ ਗਈ ਹੈ, ਕਿਉਂਕਿ ਉਹਨਾਂ ਦੇ ਵੱਲੋਂ ਇੱਕ ਜਦੋਂ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਇਕੱਠ ਸੱਦਿਆ ਗਿਆ ਸੀ ਤਾਂ ਉਹਨਾਂ ਨੇ ਕਿਹਾ ਸੀ ਕਿ ਮੈਂ ਜਦੋਂ ਸ਼ਹੀਦੀ ਜਿਹੜੇ ਦਿਨ ਚੱਲ ਰਹੇ ਨੇ ਇਹਨਾਂ ਤੋਂ ਬਾਅਦ ਮੈਂ ਆ ਕੇ ਆਪਣੀ ਗੱਲ ਰੱਖਾਂਗਾ, ਸੰਗਤ ਦੇ ਰੂਬਰੂ ਹੋਵਾਂਗਾ। ਪਰ ਉਸ ਤੋਂ ਪਹਿਲਾਂ ਜੋ ਸ਼ਹੀਦੀ ਜੋ ਦਿਨ ਚੱਲ ਰਹੇ ਹੋਣ ਤਾਂ ਉਹਨਾਂ ਦੇ ਵਿੱਚ ਵਿਚਕਾਰ ਹੀ ਇੱਕ ਮੁਲਾਕਾਤ ਹੁੰਦੀ ਹੈ Giani Harpreet Singh ਹੋਰਾਂ ਦੀ dera beas ਦੇ ਮੁਖੀ ਦੇ ਨਾਲ। ਹੁਣ ਉਹਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਨਵੀਂ ਐਂਟਰੀ ਹੋਣ ਜਾ ਰਹੀ ਹੈ, ਜਾਂ ਫਿਰ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਚੱਲੀ ਸੀ ਕਿ ਜਿਹੜਾ ਬੀਜੇਪੀ ਹੈ, ਬੀਜੇਪੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬਾਦਲ ਗਰੁੱਪ ਨੂੰ ਪਾਸੇ ਕਰਕੇ ਜਿਹੜਾ ਦੂਜਾ ਬਾਗੀ ਗਰੁੱਪ ਕਹਿ ਲਈਏ ਜਾਂ ਫਿਰ ਜਿਹੜੀ ਹੁਣ ਅਕਾਲੀ ਸੁਧਾਰ ਲਹਿਰ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਚੱਲੀ ਹੈ, ਕਿ ਇਸ ਨੂੰ ਸਪੋਰਟ ਕਰ ਰਹੀ ਹੈ, ਇਹ ਵੀ ਚਰਚਾਵਾਂ ਚੱਲੀਆਂ ਸੀ ਪਿਛਲੇ ਦਿਨਾਂ ਦੇ ਵਿੱਚ। ਕਿਤੇ ਨਾ ਕਿਤੇ ਹੁਣ ਇੱਕ ਸਿਆਸੀ ਸਮੀਕਰਨ ਦੇ ਤੌਰ ਤੇ ਉੱਤੇ ਦੇਖੀਏ ਜਾਂ ਫਿਰ ਪੰਜਾਬ ਦੇ ਵਿੱਚ ਸਿਆਸੀ ਵੱਡਾ ਫੇਰਬਦਲ ਹੋਵੇਗਾ, ਸਿੱਖ ਸਿਆਸਤ ਦੇ ਵਿੱਚ ਵੱਡਾ ਫੇਰਬਦਲ ਹੋਵੇਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਐਸਜੀਪੀਸੀ ਦੀਆਂ ਚੋਣਾਂ ਵੀ ਹੋਣੀਆਂ ਨੇ। ਐਸਜੀਪੀਸੀ ਦੀਆਂ ਚੋਣਾਂ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਹੋਣੀਆਂ ਨੇ ਜਨਵਰੀ ਦੇ ਵਿੱਚ, ਉਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਫਰਵਰੀ ਮਾਰਚ ਦੇ ਲਗਭਗ ਪੰਜਾਬ ਦੇ ਵਿੱਚ ਵੀ ਜਿਹੜੀਆਂ ਐਸਜੀਪੀਸੀ ਦੀਆਂ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ। ਕੀ ਧਾਰਮਿਕ ਪੱਖ ਤੋਂ ਮੀਟਿੰਗ ਕੀਤੀ ਜਾ ਰਹੀ ਹੈ ਜਾਂ ਫਿਰ ਕਿਸੇ ਦਾ ਸੁਨੇਹਾ ਲੈ ਕੇ ਆਏ ਨੇ Giani Harpreet Singh ਦੇ ਕੋਲ dera beas ਮੁਖੀ ਕਿ ਤੁਸੀਂ ਅੱਗੇ ਚੱਲੋ, ਤੁਹਾਡੇ ਪਿੱਛੇ ਅਸੀਂ ਖੜੇ ਹਾਂ, ਜਾਂ ਫਿਰ ਗੱਲਬਾਤ ਕੀ ਹੈ? ਇਹ ਹੁਣ ਸਭ ਦੇ ਮਨਾਂ ਦੇ ਵਿੱਚ ਸਵਾਲ ਹੈ ਕਿ ਆਖਰਕਾਰ ਕੀ ਕੁਝ ਹੋ ਸਕਦਾ ਹੈ। ਕਿ ਮੀਟਿੰਗ ਦਾ ਸਿਲਸਿਲਾ ਜਿਹੜਾ ਇਹ ਚੱਲ ਰਿਹਾ ਵੈ, ਇਹਦੇ ਵਿਚਕਾਰ ਹੀ ਹੁਣ ਵੱਡੀ ਖਬਰ ਇਹੀ ਹੈ ਕਿ Giani Harpreet Singh ਹੋਰਾਂ ਦੇ ਨਾਲ ਜਿਹੜੀ ਮੁਲਾਕਾਤ ਕਰਨ ਦੇ ਲਈ dera beas ਮੁਖੀ ਗੁਰਵਿੰਦਰ ਸਿੰਘ ਢਿੱਲੋਂ ਪਹੁੰਚੇ ਨੇ, ਉਹਨਾਂ ਦੇ ਵੱਲੋਂ ਮੁਲਾਕਾਤ ਕੀਤੀ ਜਾ ਰਹੀ ਹੈ। ਮੁਲਾਕਾਤ ਦੇ ਮਾਇਨੇ ਕੀ ਨੇ, ਸਭ ਦੀਆਂ ਨਜ਼ਰਾਂ ਇਸ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਜਿਸ ਤਰ੍ਹਾਂ ਉੱਥੇ ਪ੍ਰਾਈਵੇਟ ਜੈਟ ਦੇ ਰਾਹੀਂ ਉੱਥੇ ਪਹੁੰਚਦੇ ਨੇ, ਤਾਂ ਇੱਕ ਪਾਸੇ ਤਾਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਜਿਹੜਾ ਇੱਕ ਵੱਡਾ ਇਕੱਠ ਅੱਜ ਜਿਸ ਤਰ੍ਹਾਂ ਉੱਥੇ ਨਤਮਸਤਕ ਹੋਣ ਦੇ ਲਈ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਤਾ ਗੁਜਰੀ ਕੌਰ ਜੀ ਦੀ ਸ਼ਹੀਦੀ ਨੂੰ ਲੈ ਕੇ ਉੱਥੇ ਸੰਗਤਾਂ ਪਹੁੰਚ ਰਹੀਆਂ ਨੇ, ਪਰ ਦੂਜੇ ਪਾਸੇ ਜਿਸ ਤਰ੍ਹਾਂ ਇਹ ਮੁਲਾਕਾਤ ਕੀਤੀ ਜਾ ਰਹੀ ਹੈ, ਇਹਦੇ ਸਮਾਜਿਕ, ਧਾਰਮਿਕ, ਰਾਜਨੀਤਿਕ ਪੱਖ ਤੋਂ ਕੀ ਸਮੀਕਰਨ ਆਉਂਦੇ ਸਾਹਮਣੇ ਲੱਗਦੇ ਨੇ, ਤਾਂ ਕਿਤੇ ਨਾ ਕਿਤੇ ਰਾਜਨੀਤਿਕ ਪੱਖੋਂ ਇਸ ਨੂੰ ਸਿਆਸੀ ਮਾਹਿਰਾਂ ਦੇ ਵੱਲੋਂ ਵੇਖਿਆ ਜਾ ਰਿਹਾ, ਕਿਉਂਕਿ ਸਿਆਸੀ ਮਾਹਿਰ ਨੇ ਜਿਹੜੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਹੋ ਸਕਦਾ ਕਿ ਕਿਸੇ ਵੀ ਤਰ੍ਹਾਂ ਕੁਝ ਵੱਡਾ ਪੰਜਾਬ ਦੀ ਸਿਆਸਤ ਦੇ ਵਿੱਚ, ਖਾਸ ਤੌਰ ਦੇ ਉੱਤੇ ਸਿੱਖ ਸਿਆਸਤ ਦੇ ਵਿੱਚ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਮੁਲਾਕਾਤ ਨੂੰ ਵੇਖਿਆ ਜਾ ਰਿਹਾ। ਪਰ ਫਿਲਹਾਲ ਜਦੋਂ ਗੁਰਵਿੰਦਰ ਜਿਹੜੇ ਢਿੱਲੋਂ dera beas ਮੁਖੀ ਨੇ ਜਦੋਂ ਬਾਹਰ ਆਉਣਗੇ, ਜਦ ਗੱਲਬਾਤ ਕਰਨਗੇ, ਉਦੋਂ ਸਾਹਮਣੇ ਆਵੇ, ਜਾਂ ਫਿਰ Giani Harpreet Singh ਹੋਰਾਂ ਦੇ ਵੱਲੋਂ ਆਪਣਾ ਪੱਖ ਜਦੋਂ ਰੱਖਿਆ ਜਾਵੇ ਇਸ ਮੁਲਾਕਾਤ ਨੂੰ ਲੈ ਕੇ ਕਿ ਆਖਰਕਾਰ ਇੱਕ ਡੇਰਾਵਾਦ ਦੇ ਜੇਕਰ ਦੇਖਿਆ ਜਾਵੇ dera mukhi ਦੇ ਵੱਲੋਂ ਮੁਲਾਕਾਤ ਕਰਨੀ ਜਥੇਦਾਰ Giani Harpreet Singh ਹੋਰਾਂ ਦੇ ਨਾਲ, ਇਹਦੇ ਮਾਇਨੇ ਕੀ ਨੇ? ਤੁਹਾਨੂੰ ਕੀ ਲੱਗਦਾ ਕਿ ਕਿਸ ਕਾਰਨ ਦੇ ਕਰਕੇ ਮੁਲਾਕਾਤ ਕੀਤੀ ਜਾ ਰਹੀ ਹੈ? ਇਹਦੇ ਪਿੱਛੇ ਦੀ ਅਸਲ ਦੇ ਵਿੱਚ ਮਨਸ਼ਾ ਕੀ ਹੈ ਮੁਲਾਕਾਤ ਦੀ? ਰਾਜਨੀਤਿਕ ਤੌਰ ਦੇ ਉੱਤੇ ਕੀ Giani Harpreet Singh ਹੁਣ ਸਿਆਸਤ ਦੇ ਵਿੱਚ ਐਂਟਰੀ ਕਰਨਗੇ? ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਚਰਚਾਵਾਂ ਚੱਲੀਆਂ ਸੀ ਕਿ Giani Harpreet Singh ਹੋਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਉਣਾ ਚਾਹੀਦਾ ਹੈ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਜਦੋਂ ਮੀਡੀਆ ਨਾਲ ਗੱਲਬਾਤ ਕਰਦੇ ਆ ਕਿ ਜੇਕਰ ਸਾਰੀਆਂ ਧਿਰਾਂ ਇੱਕ ਥਾਂ ਦੇ ਉੱਤੇ ਇਕੱਠੀਆਂ ਹੋ ਜਾਣਗੀਆਂ ਇੱਕ ਮੰਚ ਤੇ, ਫਿਰ ਸੋਚਿਆ ਜਾ ਸਕਦਾ ਹੈ। ਉਹਨਾਂ ਦੇ ਵੱਲੋਂ ਕਿਤੇ ਨਾ ਕਿਤੇ ਇਸ ਦੀ ਖੁੱਲ੍ਹਦਿਲੀ ਦੇ ਨਾਲ ਤਾਂ ਨਹੀਂ ਭਾਵੇਂ ਜਿਹੜੀ ਗੱਲ ਮੂਹਰੇ ਰੱਖੀ ਗਈ ਸੀ, ਪਰ ਉਹਨਾਂ ਕਿਹਾ ਸੀ ਕਿ ਜੇਕਰ ਸਾਰੀਆਂ ਧਿਰਾਂ ਇੱਕ ਥਾਂ ਦੇ ਉੱਤੇ ਇਕੱਠੀਆਂ ਹੋ ਜਾਣ ਤਾਂ ਫਿਰ ਸੋਚਿਆ ਜਾ ਸਕਦਾ ਇਸ ਨੂੰ ਲੈ ਕੇ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹੁਣ Giani Harpreet Singh ਹੋਣਗੇ, ਜਿਹੜਾ ਦੂਜਾ ਅਕਾਲੀ ਦਲ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆਉਣ ਦੇ ਸੰਕੇਤ ਲੱਗ ਰਹੇ ਨੇ। ਕੀ ਸੁਖਬੀਰ ਬਾਦਲ ਜੇਕਰ ਅਸਤੀਫਾ ਨਹੀਂ ਦਿੰਦੇ, ਕੀ ਪੰਜਾਬ ਦੇ ਵਿੱਚ ਅਕਾਲੀ ਦਲ ਦੋ ਗਰੁੱਪਾਂ ਦੇ ਵਿੱਚ ਬਣ ਕੇ ਸਾਹਮਣੇ ਆਵੇਗਾ? ਕਿਉਂਕਿ ਵੈਸੇ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ ਅਕਾਲੀ ਦਲ ਨੇ ਪੰਜਾਬ ਦੇ ਵਿੱਚ, ਪਰ ਜਿਸ ਤਰ੍ਹਾਂ ਬਾਦਲ ਦਲ ਦੇ ਨਾਲ ਜਿਹੜੇ ਵੱਖ ਹੋਏ ਨੇ, ਉਹਨਾਂ ਦੇ ਵੱਲੋਂ ਇੱਕ ਵੱਖਰਾ ਅਕਾਲੀ ਦਲ ਬਣਾਇਆ ਜਾਵੇਗਾ। ਹੁਣ ਇਹ ਵੀ ਵੱਡਾ ਸਵਾਲ ਹੈ ਕਿ ਆਖਰਕਾਰ ਜਿਹੜੀ ਇਹ ਮੁਲਾਕਾਤ ਕੀਤੀ ਜਾ ਰਹੀ ਹੈ, ਇਸ ਦੇ ਅਸਲ ਦੇ ਵਿੱਚ ਮਾਇਨੇ ਕੀ ਨੇ? ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ Giani Harpreet Singh ਹੋਰਾਂ ਦੇ ਉੱਤੇ ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਜਾਂ ਫਿਰ ਲੋਕਾਂ ਦੇ ਵੱਲੋਂ, ਸਿੱਖ ਸੰਗਤਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕਰੀ ਜਾ ਰਹੀ ਹੈ, ਜਾਣ ਬੁੱਝ ਕੇ ਉਹਨਾਂ ਨੂੰ ਫਸਾਇਆ ਜਾ ਰਿਹਾ, ਕਿਉਂਕਿ ਜਦੋਂ ਦੋ ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲਾ ਸੁਣਾਇਆ ਜਾਂਦਾ ਹੈ ਤਾਂ ਉਸ ਦੇ ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਸ ਫੈਸਲੇ ਦੇ ਵਿੱਚ, ਇਸ ਸਜ਼ਾ ਲਾਉਣ ਦੇ ਪਿੱਛੇ ਸਾਰੇ ਦਾ ਮਾਸਟਰ ਮਾਈਂਡ ਜੇਕਰ ਕਹਿ ਦਈਏ ਤਾਂ Giani Harpreet Singh ਹੋਰਾਂ ਦੇ ਉੱਤੇ ਵੇਖਿਆ ਜਾਂਦਾ ਹੈ ਉਹਨਾਂ ਨੂੰ ਕਿ Giani Harpreet Singh ਹੋਰਾਂ ਦੇ ਕਹਿਣ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋਈ ਹੈ, ਉਹਨਾਂ ਦੇ ਅਨੁਸਾਰ ਹੀ ਇਹ ਕਾਰਵਾਈ ਹੋਈ ਹੈ, ਜਿਸ ਦੇ ਕਰਕੇ ਉਸ ਨੂੰ ਉਸ ਤੋਂ ਬਾਅਦ ਅਕਾਲੀ ਲੀਡਰਸ਼ਿਪ ਨੇ ਟਾਰਗੇਟ ਕੀਤਾ। ਇਹ ਵੀ ਗੱਲ ਸਾਹਮਣੇ ਆਉਂਦੀ ਹੈ। ਪਰ ਫਿਲਹਾਲ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿੱਖ ਸਿਆਸਤ ਕਿਹੜੇ ਪਾਸੇ ਕਰਵਟ ਲੈਂਦੀ ਹੈ, ਇਹ ਵੇਖਣਾ ਬੇਹੱਦ ਖਾਸ ਹੋਵੇਗਾ। ਫਿਲਹਾਲ ਜੋ ਮੀਟਿੰਗ ਚੱਲ ਰਹੀ ਹੈ, ਇਹਦੇ ਵਿਚਾਰ ਤੁਹਾਡੇ ਕੀ ਵਿਚਾਰ ਨੇ? ਕੀ ਤੁਹਾਨੂੰ ਲੱਗਦਾ ਹੈ ਕਿ ਰਾਜਨੀਤਿਕ ਤੌਰ ਦੇ ਉੱਤੇ ਇਸ ਮੀਟਿੰਗ ਨੂੰ ਵੇਖਿਆ ਜਾ ਰਿਹਾ ਜਾਂ ਫਿਰ ਕਿਸੇ ਦਾ ਸੁਨੇਹਾ ਲੈ ਕੇ ਉਹ ਖੁਦ Giani Harpreet Singh ਹੋਰਾਂ ਦੇ ਕੋਲ ਪਹੁੰਚੇ ਨੇ। ਆਖਰਕਾਰ dera mukhi ਦੇ ਵੱਲੋਂ ਖੁਦ ਆਣਾ, ਉਹਨਾਂ ਦੇ ਨਾਲ ਮੁਲਾਕਾਤ ਕਰਨੀ, ਇਹਦੇ ਪਿੱਛੇ ਕੋਈ ਨਾ ਕੋਈ ਵੱਡੀ ਗੱਲ ਤਾਂ ਜ਼ਰੂਰ ਹੈ, ਵੱਡੀ ਖਬਰ ਤਾਂ ਜ਼ਰੂਰ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਫੇਰਬਦਲ ਹੋ ਸਕਦਾ ਹੈ ਕਿ ਆਖਰਕਾਰ ਸੁਨੇਹਾ ਕਿਸ ਦਾ ਲੈ ਕੇ ਪਹੁੰਚੇ ਨੇ, ਗੱਲਬਾਤ ਕੀ ਕਰਨ ਪਹੁੰਚੇ ਨੇ। ਹੁਣ ਵੇਖਣਾ ਬੇਹੱਦ ਖਾਸ ਹੋਵੇਗਾ। ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹਰ ਪਲ ਪਲ ਦੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।